ਜਿਮੇਵਾਰ ਨਸ਼ੇ ਦੀ ਨਾਲ ਕੀ ਗੱਲ ੋਂ ਕਰਨਾ ਨੌਜਵਾਨ ਦੀ ਮੌਤ ਬਹੁਤ ਦੁਖਦਈ ਆ ਇਸ ਸਰਕਾਰ ਜ਼ਿੰਮੇਵਾਰ ਸਰਕਾਰ ਜ਼ਿੰਮੇਵਾਰ ਦੀ ਪੰਜਾਬ ਪੁਲਿਸ ਪੰਜਾਬ ਸਰਕਾਰ ਦੇ ਪੁਲਿਸ ਪ੍ਰਸ਼ਾਸਨ ਦੇ ਨਸ਼ਾ ਤਸਕਰ ਕਿੰਨੇ ਜੁਆਇੰਟ ਤੇ ਜ਼ਿੰਮੇਵਾਰ ਆ ਅੱਜ ਜਿਹੜੇ ਨੌਜਵਾਨ ਲੋਕੀ ਨਸ਼ੇ ਦੇ ਟੀਕੇ ਲੈ ਕੇ ਲਾ ਮਰਣ ਦੇ ਆ ਉਹਨਾਂ ਦੀ ਮੌਤਾਂ ਦੀ ਜ਼ਿੰਮੇਵਾਰ ਆ ਮੋਕ ਮੰਤਰੀ ਸਾਹਿਬ ਅੱਜ ਹਾਲ ਵੇਸੋ ਜਿਹੜੀ ਭੈਣ ਵਿਧਵਾ ਵੀ ਆ ਨਿੱਕੇ ਨਿੱਕੇ ਨੰਨੇ ਨੰਨੇ ਬੱਚਿਆਂ ਦੀ ਚਲਾੜ ਤੇ ਤੁਹਾਡੇ ਕੰਨਾਂ ਤੱਕ ਜਾਵੇ ਜਿਹੜੀ ਗੁੱਬ ਕਰਦੀ ਨਹੀਂ ਸੁਟੇ ਜੇ ਆ ਚੀਕ ਚਿੜਾਣਾ ਸੁਣੋ ਇਹ ਜੇ 3 2 ਸਾਲ ਢਾਈ ਤੁਹਾਡੀ ਹੋ ਰਹੀ ਹੈ ਜੀ ਨਾ ਜਵਾਨੀ ਖਤਮ ਹੋ ਜੂਗੀ ਜਵਾਨੀ ਨੂੰ ਛਾੜੂ ਵੱਟ ਚੱਲਿਆ ਜੇ ਹੱਥ ਜੋੜ ਕੇ ਬੇਨਤੀ ਆ ਨਸ਼ੇ ਤੇ ਕੰਟਰੋਲ ਕਰੋ ਅਸੀਂ ਨਸ਼ਾ ਤੇ ਪਿੱਠੀਵੰਡ ਦੇ ਵਿੱਚ ਵਾ ਲਿਸਟ ਬਣਾ ਕੇ ਦਿੱਤੀ ਆ ਪੁਲਿਸ ਵਾਲਿਆਂ ਨੂੰ ਪਰ ਅਜੇ ਤੱਕ ਕਿਸੇ ਨੂੰ ਖੜਿਆ ਨਹੀਂ ਗਿਆ ਆ ਹਾਲ ਸਾਡੇ ਪੰਜਾਬ ਦੇ ਆ ਆ ਚੁੱਥਲੇ ਵੜ ਦੇ ਵਿੱਚ ਅੱਜ ਚਿੱਟੇ ਨਾਲ ਮੌਤ ਹੋ ਗਈ ਆ 15 ਦਿਨਾਂ ਦੇ ਵਿੱਚ 21 ਮੌਤਾਂ ਹੋਈਆਂ ਚਿੱਟੇ ਨਾਲ ਸਾਡੀ ਇਹੋ ਹੀ ਬੇਨਤੀ ਆ ਕਿ ਤੇਰਾ ਤੁਸੀਂ ਵਾਹਦੇ ਕੀਤੇ ਨਸ਼ਾ ਬੰਦ ਕਰਦਾਂਗੇ ਬੰਦ ਕਰ ਦਿਓ